ਸਹੀ ਹੋਵੇ ਉਹ।
ਪ੍ਰਧਾਨ ਜੀ, ਕਿੰਨਾ ਕਿੰਨਾ ਲੋਕ ਟੈਕਸ ਦਿੰਦੇ ਨੇ, ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਲੋਕ ਐਕਸੀਡੈਂਟ ਕਰਵਾ ਰਹੇ ਨੇ, ਆਪਣਾ ਨੁਕਸਾਨ ਕਰਵਾ ਰਹੇ ਨੇ।
ਵੀ ਲੋਕਾਂ ਨੂੰ ਵੀ ਸੋਚਣਾ ਪੈਣਾ ਵੀ ਜਿਹੜੇ ਕੋਈ ਅਸੀਂ ਮਗਰ ਲੱਗ ਜਾਂਦੇ ਹਾਂ ਬਹੁਤ ਛੇਤੀ, ਕਿਉਂ ਕੋਈ ਪਾਰਟੀ ਬਾਹਰੋਂ ਆਉਂਦੀ ਅਸੀਂ ਉਹਨਾਂ ਨੂੰ ਮੰਨ ਲੈਂਦੇ ਹਾਂ ਵੀ ਹਾਂ ਇਹ ਸਾਡਾ ਵਿਕਾਸ ਕਰਨਗੇ, ਪਰ ਜਿਹੜੀ ਪਾਰਟੀ ਦਿੱਲੀ ਤੋਂ ਚੱਲਣਗੀਆਂ ਸਾਡਾ ਵਿਕਾਸ ਨਹੀਂ ਕਰਨਗੀਆਂ, ਸਾਨੂੰ ਨਰਕ ਨਹੀਂ ਤੋਰਨਗੀਆਂ। ਜਿਨ੍ਹਾਂ ਨੇ ਪਾਰਟੀਆਂ ਨੇ ਕਰਨਾ ਤਾਂ ਪੰਜਾਬ ਤੋਂ ਉੱਠਣਗੇ, ਉਹਨਾਂ ਨੇ ਆਪਣਾ ਤੁਹਾਡਾ ਵਿਕਾਸ ਕਰਨਾ ਪੰਜਾਬ ਦੇ ਲੋਕਾਂ ਦਾ। ਭਗਵੰਤ ਮਾਨ ਨੂੰ ਤੇ ਐਮਐਲਏ ਸਾਹਿਬ, ਇਹ ਰੋਡ ਸਹੀ ਤੋਂ ਸਹੀ ਦੋਰਾਹੇ ਦੀ ਹਾਲਤ ਸੁਧਾਰੋ, ਤੁਹਾਡਾ ਆਪਦਾ ਰੋਡ ਆ, ਆਪਦਾ ਦੋਰਾਹਾ ਸ਼ਹਿਰ ਆ ਤੁਹਾਡਾ, ਇਹਨੂੰ ਬਣਾਓ ਸਹੀ ਤੋਂ ਸਹੀ। ਬਾ ਪੱਤਰਕਾਰ ਸਾਹਿਬ, ਇਹ ਰੋਡ ਦੀ ਸਾਰੀ ਝਲਕ ਦਿਖਾ ਦਿਓ ਤੁਸੀਂ ਜ਼ਰੂਰ ਆਪਣੀ।
ਅਹ ਪ੍ਰਧਾਨ ਜੀ, ਬਿਲਕੁਲ ਆਪਾਂ ਉਹ ਗੱਡੀ ਦੇ ਵਿੱਚ ਬੈਠ ਕੇ ਦਿਖਾ ਦਾਂਗੇ ਜੀ ਸਾਰੀ ਗੱਲਬਾਤ।
ਹਾਂ, ਜ਼ਰੂਰ ਦਿਖਾਓ, ਸਾਰਾ ਪਤਾ ਲੱਗੇ ਲੋਕਾਂ ਨੂੰ ਵੀ ਰੋਡ ਕਿੰਨੇ ਖਰਾਬ ਆ।
ਹਾਂਜੀ ਹਾਂਜੀ ਅਹ ਪ੍ਰਧਾਨ ਜੀ, ਲਾਸਟ ਵਿੱਚ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ, ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜੀ, ਅਗਰ ਮੰਨ ਲਓ ਇਹ ਰੋਡ ਦਾ ਜਿਹੜਾ ਕੰਮ ਹੈ ਇਸੇ ਤਰ੍ਹਾਂ ਪਿਆ ਰਿਹਾ ਹੈ?
ਉਹ ਫਿਰ ਲੋਕਾਂ ਨਾਲ ਮਿਲਾਂਗੇ, ਆਲੇ ਦੁਆਲੇ ਜਿਹੜੇ ਦੁਖੀ ਨੇ, ਫਿਰ ਉਹਨਾਂ ਨੂੰ ਇਕੱਠਾ ਲਾਮਬੰਦ ਕਰਾਂਗੇ, ਫਿਰ ਲਵਾਂਗੇ ਸਟੈਂਡ ਕੋਈ।
ਹਾਂਜੀ ਪ੍ਰਧਾਨ ਜੀ, ਮੰਨ ਲਓ ਵੀ ਇਹ ਰੋਡ ਦਾ ਕੰਮ ਹੈ ਜਿਹੜਾ ਜੀ ਜਿਉਂਦਾ ਤਿਉਂ ਹੀ ਰਹਿੰਦਾ ਹੈ ਜੀ, ਲੋਕ ਇਸੇ ਤਰ੍ਹਾਂ ਨੁਕਸਾਨ ਕਰਾਉਂਦੇ ਰਹਿੰਦੇ ਨੇ ਜੀ ਆਪਣਾ, ਤਾਂ ਤੁਸੀਂ ਕੀ ਕਰੋਗੇ ਜੀ, ਅਗਲਾ ਸਟੈਪ ਕੀ ਹੋਊ?
ਅਗਲਾ ਸਟੈਪ ਦਾ ਵੀ ਫਿਰ ਲਾਮਬੰਦ ਕਰਕੇ ਪਾਰਟੀ ਕਰਨੀ, ਅਸੀਂ ਧਰਨਾ ਲਾਉਣਾ ਤਾਂ ਧਰਨਾ ਲਾਵਾਂਗੇ ਕੱਢ ਕੇ, ਡੀਸੀ ਤੱਕ ਜਾਣਾ ਪਿਆ ਡੀਸੀ ਤੱਕ ਜਾਵਾਂਗੇ। ਲੋਕ ਭਲਾਈ ਲਈ ਪਹਿਲਾਂ ਵੀ ਚੱਲਦੇ ਹਾਂ, ਹੁਣ ਵੀ ਚੱਲਾਂਗੇ, ਡਟ ਕੇ ਚੱਲਾਂਗੇ ਤੇ ਜਿੱਥੇ ਤੱਕ ਸਾਨੂੰ ਜਾਣਾ ਪਿਆ ਦੋਰਾਹੇ ਦੇ ਹਿੱਤ ਦੇ ਵਿੱਚ ਜਾਵਾਂਗੇ।
ਠੀਕ ਹੈ। ਅਹ ਇੰਦਰਪ੍ਰੀਤ ਵੀਰ ਜੀ, ਅਹ ਤੁਸੀਂ ਸੀਨੀਅਰ ਆਗੂ ਹੋ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਤੇ ਤੁਸੀਂ ਦੋਰਾਹੇ ਸ਼ਹਿਰ ਦੇ ਰਹਿਣ ਵਾਲੇ ਹੋ, ਤੇ ਤੁਸੀਂ ਕੀ ਸਾਡੇ ਨਾਲ ਜਾਣਕਾਰੀ ਜਿਹੜੀ ਹੈ ਸ਼ੇਅਰ ਕਰਨੀ ਚਾਹੁੰਦੇ ਹੋ? ਕਿੰਨੇ ਦੁਖੀ ਨੇ ਜੀ ਲੋਕ?
ਗੱਲ ਜੀ ਇੱਕਣ ਆਇਆ ਵੀ ਸਾਡਾ ਕੋਈ ਮਤਲਬ ਰਿਸ਼ਤੇਦਾਰ ਜਾਂ ਕੋਈ ਦੋਸਤ ਆਉਂਦਾ ਨਾ, ਉਹ ਐਂ ਕਹਿੰਦਾ ਯਾਰ, ਕਹਿੰਦਾ ਤੁਸੀਂ ਕਿੱਥੇ ਗੰਦ 'ਚ ਰਹਿੰਦੇ ਹੋ, ਵੀ ਇੰਨੇ ਗੰਦੇ ਸ਼ਹਿਰ 'ਚ ਤੁਸੀਂ ਰਹਿੰਦੇ ਹੋ।